ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਬਾਂਹ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਬਾਂਹ ਖੜਕਾਉਣੀ ਆ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਅਸੀਂ ਪਰਾਂਦੇ ਪਾ ਕੇ, ਘੱਗਰੇ ਆਪਣੇ ਤਿਆਰ ਕਰਕੇ, ਵਧੀਆ ਸੋਹਣਾ ਤਿਆਰ ਹੋ ਕੇ ਤੀਆਂ ਤੇ ਅਸੀਂ ਇੰਜੋਏ ਕਰਨ ਆ ਰਹੇ ਹਾਂ। ਫੁੱਲ ਇੰਜੋਏ ਕੀਤਾ ਸੀ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦੇ ਜੁੱਤੀ, ਨਾਲੇ ਆਪ ਵੀ ਪਾਵੇ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ।
ਬਹੁਤ ਵਧੀਆ ਲੱਗਦਾ ਹੈ, ਬਹੁਤ ਹੀ ਵਧੀਆ। ਇੱਕ ਆਪਾਂ ਆਪਣੀ ਰੂਟੀਨ ਨੂੰ ਛੱਡ ਕੇ ਕੁਝ ਨਵਾਂ ਆ ਕੇ ਐਕਸਪੀਰੀਅੰਸ ਕਰਦੇ ਹਾਂ। ਐਕਸਪੀਰੀਅੰਸ ਵੀ ਮਾਈਂਡ ਫਰੈਸ਼ ਹੁੰਦਾ ਹੈ ਤੇ ਅੱਗੇ ਵੀ ਕੰਮਾਂ 'ਚ ਮਨ ਲੱਗਦਾ ਹੈ ਫਿਰ ਕਰਨ।
ਉਹਨਾਂ ਨੂੰ ਤੀਆਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ। ਸਾਡੇ ਸਭ ਦਾ ਹੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਤੀਆਂ ਬਾਰੇ ਦੱਸੀਏ। ਸੋ ਅਸੀਂ ਸਾਰਿਆਂ ਨੇ ਅੱਜ ਇੱਥੇ ਕਲਚਰਲ ਤੀਜ ਵੀ ਮਨਾਈ, ਅਸੀਂ ਮਾਡਰਨ ਤੀਜ ਵੀ ਮਨਾਈ ਤੇ ਅਸੀਂ ਬਹੁਤ ਸਾਰਾ ਫਨ, ਗੇਮ, ਸਭ ਕੁਝ ਮਾਡਰਨ ਔਰ ਪੰਜਾਬੀ ਤਰੀਕੇ ਦੋਨਾਂ ਨਾਲ ਕੀਤਾ।
ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਜਿੱਥੇ ਕਿ ਅਸੀਂ ਸਾਰਾ ਕੁਝ ਭੁੱਲ ਚੁੱਕੇ ਆ, ਇਹ ਤਿਉਹਾਰ, ਰੀਤੀ ਰਿਵਾਜ ਇਹ ਸਿਰਫ ਪਿੰਡਾਂ ਦੇ ਵਿੱਚ ਹੀ ਹੁੰਦੇ ਸੀ। ਬੱਚਿਆਂ ਨੂੰ ਵੀ ਇਹ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਕਿੱਦਾਂ ਪਹਿਲਾਂ ਤਿਉਹਾਰ ਮਨਾਉਂਦੇ ਸੀ।
ਆਪਣੇ ਫਰੈਂਡਸ ਨਾਲ ਇੰਜੋਏ ਕਰਨ, ਪੰਜਾਬੀ ਕਲਚਰ ਵਿਰਸਾ ਬਾਰੇ ਜਾਣਨ।
ਜਿਹੜੀ ਕਿ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਉਹਨੂੰ ਦੁਬਾਰਾ ਤੋਂ ਇਹਨਾਂ ਇਵੈਂਟਸ ਨੂੰ ਕਰ ਕਰਕੇ ਦੁਬਾਰਾ ਤੋਂ ਮਤਲਬ ਅਸੀਂ ਬੱਚਿਆਂ ਦੇ ਸਾਹਮਣੇ ਚੀਜ਼ ਲਿਆ ਰਹੇ ਹਾਂ।
ਬਹੁਤ ਨੱਚ ਖੇਡ ਕੇ, ਬੋਲੀਆਂ, ਪੁਰਾਣੀਆਂ ਬੋਲੀਆਂ ਪਾ ਕੇ, ਜੋ ਸਾਨੂੰ ਨਹੀਂ ਵੀ ਪਤਾ ਸੀ, ਉਹ ਵੀ ਸਾਨੂੰ ਕਲਚਰ ਦਾ ਪਤਾ ਲੱਗਦਾ ਵਾ ਤੀਜ ਤੇ ਆ ਕੇ।
ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਚਰਖਾ ਕੱਤਣਾ ਕੀ ਹੁੰਦਾ ਹੈ, ਬੋਲੀਆਂ ਪਾਣਾ ਕੀ ਹੁੰਦਾ ਹੈ। ਸੋਹਣੇ ਸੋਹਣੇ ਕੱਪੜੇ ਪਾ ਕੇ, ਟਿੱਕਾ ਲਾ ਕੇ ਤੇ ਬੋਲੀਆਂ ਪਾਈਆਂ। ਅੱਜ ਇਵੈਂਟ ਦੇ ਵਿੱਚ ਅਸੀਂ ਬਹੁਤ ਇੰਜੋਏ ਕੀਤਾ, ਮਜ਼ਾ ਕੀਤਾ।
ਸੌਣ ਮਹੀਨਾ ਚੱਲ ਰਿਹਾ ਤੇ ਹਰ ਪਾਸੇ ਲੱਗੀਆਂ ਹੋਈਆਂ ਨੇ ਤੀਆਂ ਦੀਆਂ ਰੌਣਕਾਂ। ਸੋ ਤੀਆਂ ਦੀਆਂ ਰੌਣਕਾਂ ਲੁਧਿਆਣੇ ਵਾਲਿਆਂ ਨੂੰ ਦਿਖਾਉਣ ਦੇ ਲਈ ਅਸੀਂ ਅੱਜ ਪਹੁੰਚੇ ਹੋਏ ਹਾਂ, ਜਿੱਥੇ ਸੋਹਣੀਆਂ ਸੋਹਣੀਆਂ ਮੁਟਿਆਰਾਂ ਦੇ ਨਾਲ ਗੱਲਬਾਤ ਕਰਾਂਗੇ, ਕਿਸ ਤਰੀਕੇ ਨਾਲ ਸੱਭਿਆਚਾਰਕ ਪੇਸ਼ਕਾਰੀਆਂ ਕੀਤੀਆਂ ਜਾ ਰਹੀਆਂ ਨੇ, ਸਭ ਨੂੰ ਦਿਖਾਵਾਂਗੇ। ਤੇ ਆਓ ਦੇਖਦੇ ਹਾਂ ਤੀਆਂ ਦੀਆਂ ਰੌਣਕਾਂ। ਸੋ ਤੀਆਂ ਦੇ ਮੌਕੇ ਕੀ ਖਾਸ ਤਿਆਰੀਆਂ ਕਰਦੇ ਹੋ ਤੁਸੀਂ?
ਅਸੀਂ ਪਰਾਂਦੇ ਪਾ ਕੇ, ਘੱਗਰੇ ਆਪਣੇ ਤਿਆਰ ਕਰਕੇ, ਵਧੀਆ ਸੋਹਣਾ ਤਿਆਰ ਹੋ ਕੇ ਤੀਆਂ ਤੇ ਅਸੀਂ ਇੰਜੋਏ ਕਰਨ ਆ ਰਹੇ ਹਾਂ। ਫੁੱਲ ਇੰਜੋਏ ਕੀਤਾ ਸੀ ਇੱਥੇ।
ਡੇਲੀ ਰੂਟੀਨ ਦੇ ਵਿੱਚ, ਲਾਈਕ ਘਰਾਂ ਦੇ ਵਿੱਚ ਲੱਗੇ ਰਹਿੰਦੇ ਆ, ਕੰਮਕਾਰ ਦੇ ਵਿੱਚ ਬ੍ਰੇਕ ਮਿਲਦੀ ਹੈ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਹੈ, ਬਹੁਤ ਹੀ ਵਧੀਆ। ਇੱਕ ਆਪਾਂ ਆਪਣੀ ਰੂਟੀਨ ਨੂੰ ਛੱਡ ਕੇ ਕੁਝ ਨਵਾਂ ਆ ਕੇ ਐਕਸਪੀਰੀਅੰਸ ਕਰਦੇ ਹਾਂ। ਐਕਸਪੀਰੀਅੰਸ ਵੀ ਮਾਈਂਡ ਫਰੈਸ਼ ਹੁੰਦਾ ਹੈ ਤੇ ਅੱਗੇ ਵੀ ਕੰਮਾਂ 'ਚ ਮਨ ਲੱਗਦਾ ਹੈ ਫਿਰ ਕਰਨ।
ਲੱਗ ਰਿਹਾ ਤੁਹਾਡੇ ਸਭ ਦੇ ਫੇਸਿਸ ਵੀ ਫਰੈਸ਼ ਲੱਗ ਰਹੇ ਨੇ। ਇੱਕ ਵਾਰ ਜ਼ੋਰ ਦੀ ਕੋਈ ਵਧੀਆ ਜਿਹੀ ਤੀਆਂ ਦੀ ਇੱਕ ਹੋਰ ਬੋਲੀ ਹੋ ਜਵੇ।
ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਘੀਏ।
ਖੱਟ ਕੇ ਲਿਆਂਦੇ ਘੀਏ, ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ, ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ। ਬੱਲੇ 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 ਬੱਲੇ।
ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਵਰਸੇ ਜੋਰੋ ਜੋਰ ਵੇ ਦਿਨ ਤੀਆਂ ਦੇ ਆਏ। ਲੱਗੀਆਂ ਸੋਹਣੀਆਂ ਪੀਂਘਾਂ ਲੈਣ ਹੁਲਾਰੇ ਜ਼ੋਰ ਵੇ ਦਿਨ
ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੋ ਹੋ। ਬੱਲੇ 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 ਬੱਲੇ।
ਬੜੀ ਕਪੱਤੀ, ਮੈਨੂੰ ਪਾ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਲੈ ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਪਰ ਅੱਜ ਦਾ ਟਾਈਮ ਹੋ ਗਿਆ ਚੇਂਜ, ਹੁਣ ਹੋ ਗਈ ਬੋਲੀ।
ਮੇਰੀ ਸੱਸ ਬੜੀ
ਸੁਨੱਖੀ, ਮੈਨੂੰ ਪਾ ਨਾ ਦੇਵੇ ਜੁੱਤੀ,
ਨਾਲੇ ਆਪ ਵੀ ਪਾਵੇ ਆ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ।
ਬੱਲੇ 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 ਬੱਲੇ।
ਇੱਕ ਵਾਰ ਇਕੱਠੇ ਹੋ ਕੇ ਜ਼ੋਰ ਦੀ ਬੋਲ ਦੋ, ਹੈਪੀ ਤੀਜ।
ਹੈਪੀ ਤੀਜ।
ਹਾਂਜੀ, ਸਾਉਣ ਦਾ ਮਹੀਨਾ ਸਾਰਿਆਂ ਲਈ ਬਹੁਤ ਜ਼ਿਆਦਾ ਮਹੱਤਵ ਰੱਖਦਾ ਵਾ, ਖਾਸ ਕਰਕੇ ਕੁੜੀਆਂ ਵਾਸਤੇ। ਕੁੜੀਆਂ ਦੇ ਚਿਹਰੇ ਤੇ ਕੁਦਰਤੀ ਰੌਣਕ ਆ ਜਾਂਦੀ ਹੈ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ ਵਾ। ਇਸ ਦਿਨ ਵੈਸੇ ਤਾਂ ਭੈਣ ਭਰਾਵਾਂ ਦਾ ਬੜਾ ਅੱਛਾ ਦਿਨ ਹੁੰਦਾ ਵਾ ਸਾਉਣ ਦੇ ਮਹੀਨੇ ਦੇ ਵਿੱਚ। ਬਾਕੀ ਜਿਹੜੀ ਤੀਜ ਦਾ ਤਿਉਹਾਰ ਆ, ਇਹ ਅਸੀਂ ਸਾਰੇ ਬਹੁਤ ਚਾਅ ਨਾਲ ਮਨਾਉਂਦੇ ਹਾਂ। ਨਵੇਂ ਨਵੇਂ ਸੂਟ, ਸੋਹਣੇ ਸੋਹਣੇ ਕੱਪੜੇ ਸਵਾ ਕੇ, ਸੋਹਣੇ ਸੋਹਣੇ ਲਹਿੰਗੇ ਫੁਲਕਾਰੀਆਂ ਲੈ ਕੇ, ਸੋਹਣੇ ਸੋਹਣੇ ਪਰਾਂਦੇ ਪਾ ਕੇ ਅਸੀਂ ਇੰਨਾ ਇੰਜੋਏ ਕਰਦੇ ਹਾਂ ਨਾ ਕਿ ਸਾਉਣ ਦਾ ਮਹੀਨਾ ਅਸੀਂ ਵੇਟ ਕਰਦੇ ਹਾਂ ਪੂਰਾ ਸਾਲ ਭਰ ਕਿ ਸਾਉਣ ਦਾ ਮਹੀਨਾ ਕਦੋਂ ਆਵੇ ਤੇ ਕਦੋਂ ਅਸੀਂ ਤੀਜ ਮਨਾਈਏ। ਇਸ ਵਾਰੀ ਅਨੂ ਜੀ ਦੀ ਇਹ ਤੀਜ ਅਸੀਂ ਮਾਣੀ ਹੈ, ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਲੋਕੀ ਪਹਿਲਾਂ ਇੱਕ ਵਾਰ ਤੀਜ ਮਨਾਉਂਦੇ ਸੀ, ਹੁਣ ਸਾਰੀ ਜਿਹੜੀਆਂ ਵੀ ਮੁਟਿਆਰਾਂ ਨੇ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ। ਸਾਡੇ ਸੋਨੀਆ ਜੀ ਵਰਗੇ ਚਾਰ ਚਾਰ ਵਾਰ ਵੀ ਤੀਜ ਮਨਾ ਲੈਂਦੇ ਨੇ। ਹੁਣ ਅਸੀਂ ਬਾਰ-ਬਾਰ, ਪੂਰਾ ਹਫਤਾ। ਹਜੇ ਅੱਜ ਸਾਡਾ ਪ੍ਰੋਗਰਾਮ ਹੈ, ਸਾਡਾ ਇੱਕ ਦਿਨ ਛੱਡ ਕੇ ਪਰਸੋਂ ਫੇਰ ਪ੍ਰੋਗਰਾਮ ਹੈ, ਫੇਰ 21 ਤਰੀਕ ਨੂੰ ਅਸੀਂ ਇੱਥੇ ਦੁਬਾਰਾ ਫੇਰ ਆਣਾ ਹੈ। ਅਸੀਂ ਤੀਆਂ ਮਨਾਉਂਦੇ ਹੀ ਜਾਣਾ ਹੈ, ਮਨਾਉਂਦੇ ਹੀ ਜਾਣਾ ਹੈ। ਸਾਉਣ ਦਾ ਮਹੀਨਾ, ਤੀਆਂ ਮੰਨਦੀਆਂ ਰਹਿਣ, ਮੰਨਦੀਆਂ ਰਹਿਣ।
ਸਾਉਣ ਦੇ ਮਹੀਨੇ 'ਚ ਖੀਰ ਪੂੜੇ ਵੀ ਬੜੇ ਚਾਅ ਨਾਲ ਬਣਾਏ ਜਾਂਦੇ ਤੇ ਖਾਏ ਜਾਂਦੇ ਆ।
ਜੀ ਬਿਲਕੁਲ, ਅਸੀਂ ਘਰਾਂ ਵਿੱਚ ਵੀ ਪਾਰਟੀਆਂ ਕਰਨ ਲੱਗ ਪਏ ਹਾਂ। ਕੋਈ ਤੀਜ ਵਿੱਚ ਬਣਾ ਕੇ ਖੀਰ ਲੈ ਕੇ ਆਇਆ ਤੇ ਕੋਈ ਪੂੜੇ ਲੈ ਕੇ ਆਇਆ, ਤੇ ਸਭ ਨੇ ਮਿਲ ਕੇ ਰਲ ਮਿਲ ਕੇ ਪਕੌੜੇ ਵੀ ਖਾਧੇ, ਨਾਲ ਗੋਲ ਗੱਪਿਆਂ ਦਾ ਆਨੰਦ ਵੀ ਲਿਆ।
ਸੋ ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ ਮੁਟਿਆਰਾਂ ਨੇ ਤੀਆਂ ਦੀਆਂ ਰੌਣਕਾਂ ਲਾਈਆਂ ਹੋਈਆਂ ਨੇ। ਸੋ ਸਾਰੇ ਰਲ ਕੇ ਕਵਾਂਗੇ,
ਹੈਪੀ ਤੀਜ! ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ ਜੀ। ਮੁਟਿਆਰਾਂ ਗਿੱਧਾ ਪਾ ਚਲੀਆਂ, ਸੁਖੀ ਮਨਾਓ ਜੀ। ਮੁਟਿਆਰਾਂ ਗਿੱਧਾ ਪਾ ਚਲੀਆਂ, ਹੁਣ ਖੁਸ਼ੀ ਮਨਾਓ ਜੀ। Happy Teej to all of you. Thank you so much.
ਤੀਆਂ ਤੇਜ ਦੀਆਂ, ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ ਤੀਆਂ
ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ, ਤੀਆਂ ਤੀਜ ਦੀਆਂ, ਵਰੇ ਦਿਨਾਂ ਤੋਂ ਫੇਰ। ਬੱਲੇ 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 ਬੱਲੇ।
ਸੋ ਮੈਮ, ਤੀਆਂ ਦੇ ਮੌਕੇ ਰੌਣਕਾਂ ਲਾਈਆਂ ਹੋਈਆਂ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨੂ ਗੁਪਤਾ ਹੈ। ਅੱਜ ਮੈਂ ਇੱਥੇ ਤੀਜ ਦਾ ਫੰਕਸ਼ਨ ਇਵੈਂਟ ਅਸੀਂ ਆਰਗੇਨਾਈਜ਼ ਕੀਤਾ ਹੈ। ਅੱਜ ਦੇ ਤੀਆਂ ਦੇ ਟਾਈਮ ਤੇ ਬੱਚਿਆਂ ਨੂੰ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਤੀਆਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਔਰ ਸਾਡੇ ਸਭ ਦਾ ਹੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਤੀਆਂ ਬਾਰੇ ਦੱਸੀਏ। ਸੋ ਅਸੀਂ ਸਾਰਿਆਂ ਨੇ ਅੱਜ ਇੱਥੇ ਕਲਚਰਲ ਤੀਜ ਵੀ ਮਨਾਈ, ਅਸੀਂ ਮਾਡਰਨ ਤੀਜ ਵੀ ਮਨਾਈ ਤੇ ਅਸੀਂ ਬਹੁਤ ਸਾਰਾ ਫਨ, ਗੇਮ, ਸਭ ਕੁਝ ਮਾਡਰਨ ਔਰ ਪੰਜਾਬੀ ਤਰੀਕੇ ਦੋਨਾਂ ਨਾਲ ਕੀਤਾ। ਜਿਵੇਂ ਪਿੰਡਾਂ ਵਿੱਚ ਪੱਖੀਆਂ ਲੈ ਕੇ ਪੀਂਘਾਂ ਝੂਲਦੇ ਸੀ, ਅੱਜ ਅਸੀਂ ਉਹ ਵੀ ਮੰਨਦੇ ਹਾਂ ਤੇ ਅਸੀਂ ਅੱਜ ਗਿੱਧਾ ਪਾ ਪਾ ਕੇ, ਭਰਥੂ ਪਾ ਪਾ ਕੇ ਅੱਜ ਅਸੀਂ ਆਪਣੀ ਤੀਆਂ ਨੂੰ ਮਨਾਇਆ ਤੇ ਆਉਣ ਵਾਲੇ ਸਮੇਂ ਦੇ ਆਉਣ ਵਾਲੇ ਬੱਚਿਆਂ ਨੂੰ ਅਸੀਂ ਕਵਾਂਗੇ, ਇਹੀ ਤੀਆਂ ਦੀ ਰੌਣਕਾਂ ਲੱਗਦੀਆਂ ਰਹਿਣ, ਲੱਗਦੀਆਂ ਰਹਿਣ, ਲੱਗਦੀਆਂ ਰਹਿਣ।
Thank you, thank you so much.
ਆਪਣੇ ਫਰੈਂਡਸ ਨਾਲ ਇੰਜੋਏ ਕਰਨ, ਪੰਜਾਬੀ ਕਲਚਰ ਵਿਰਸਾ ਬਾਰੇ ਜਾਣਨ ਔਰ ਅੱਛਾ ਟਾਈਮ ਸਪੈਂਡ ਕਰਨ।
ਅਸੀਂ ਇੱਥੇ ਆ ਕੇ ਬਹੁਤ ਇੰਜੋਏ ਕੀਤਾ। ਬਹੁਤ ਅੱਛਾ ਖਾਣਾ ਸੀਗਾ ਤੇ ਅਨੂ ਜੀ ਨੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਹੋਇਆ ਸੀਗਾ। ਅਸੀਂ ਸਾਵਣ ਦੇ ਮਹੀਨੇ 'ਚ ਸਾਰੇ ਜਾਣੇ ਤੀਜ ਬਹੁਤ ਅੱਛੇ ਤਰੀਕੇ ਨਾਲ ਮਨਾਉਂਦੇ ਹਾਂ।
ਆ ਤੀਜ ਤੇ ਅਸੀਂ ਬਹੁਤ ਇੰਜੋਏ ਕੀਤਾ। ਅਸੀਂ ਫਸਟ ਟਾਈਮ ਆਏ ਹਾਂ, ਪਰ ਬਹੁਤ ਇੰਜੋਏ ਕੀਤਾ।
ਫਸਟ ਟਾਈਮ ਤੀਜ ਤੇ ਆਏ ਤੇ ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ ਇੰਜੋਏ ਕੀਤਾ ਅਸੀਂ। ਬਹੁਤ ਨੱਚ ਖੇਡ ਕੇ, ਬੋਲੀਆਂ, ਪੁਰਾਣੀਆਂ ਬੋਲੀਆਂ ਪਾ ਕੇ, ਜੋ ਸਾਨੂੰ ਨਹੀਂ ਵੀ ਪਤਾ ਸੀ, ਉਹ ਵੀ ਸਾਨੂੰ ਕਲਚਰ ਦਾ ਪਤਾ ਲੱਗਦਾ ਵਾ ਤੀਜ ਤੇ ਆ ਕੇ।
ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਜਿੱਥੇ ਕਿ ਅਸੀਂ ਸਾਰਾ ਕੁਝ ਭੁੱਲ ਚੁੱਕੇ ਹਾਂ, ਇਹ ਤਿਉਹਾਰ, ਰੀਤੀ ਰਿਵਾਜ ਇਹ ਸਿਰਫ ਪਿੰਡਾਂ ਦੇ ਵਿੱਚ ਹੀ ਹੁੰਦੇ ਸੀ, ਪਰ ਅੱਜ ਜਿਹੜਾ ਕਿ ਇਹ ਬਹੁਤ ਵੱਡਾ ਕੰਮ ਸਾਡੇ ਅਨੂ ਦੀਦੀ ਨੇ ਮਤਲਬ ਆਪਣੇ ਸਿੱਟਾ ਚੱਕਿਆ ਕਿ ਅੱਜ ਮੈਂ ਮਾਡਰਨ ਜ਼ਮਾਨੇ ਨੂੰ ਵੀ ਤਿਉਹਾਰਾਂ ਬਾਰੇ ਪਤਾ ਲਗਾਉਣਾ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਅਸੀਂ ਮਤਲਬ ਆਪਣਾ ਤੀਜ ਦਾ ਤਿਉਹਾਰ ਮਨਾਉਂਦੇ ਹਾਂ, ਉਹਦੇ ਵਿੱਚ ਗਿੱਧਾ, ਬੋਲੀਆਂ, ਭੰਗੜਾ ਸਾਰਾ ਕੁਝ ਪਾਉਂਦੇ ਹਾਂ ਤੇ ਸਾਰਿਆਂ ਨੂੰ ਮਤਲਬ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਵੀ ਇਸ ਚੀਜ਼ ਲਈ ਅਸੀਂ ਅਵਗਤ ਕਰਾਇਆ ਹੈ ਕਿ ਮਤਲਬ ਬੱਚਿਆਂ ਨੂੰ ਵੀ ਇਹ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਕਿੱਦਾਂ ਪਹਿਲਾਂ ਤਿਉਹਾਰ ਮਨਾਉਂਦੇ ਸੀ। ਜਿਹੜੀ ਕਿ ਚੀਜ਼ ਖਤਮ ਹੁੰਦੀ ਜਾ ਰਹੀ ਹੈ, ਉਹਨੂੰ ਦੁਬਾਰਾ ਤੋਂ ਇਹਨਾਂ ਇਵੈਂਟਸ ਨੂੰ ਕਰ ਕਰਕੇ ਦੁਬਾਰਾ ਤੋਂ ਮਤਲਬ ਅਸੀਂ ਬੱਚਿਆਂ ਦੇ ਸਾਹਮਣੇ ਚੀਜ਼ ਲਿਆ ਰਹੇ ਹਾਂ ਤੇ ਬੱਚੇ ਬਹੁਤ ਖੁਸ਼ ਹੁੰਦੇ ਆ। ਮੈਂ ਜਦੋਂ ਘਰੋਂ ਤਿਆਰ ਹੋ ਰਹੀ ਸੀ ਤਾਂ ਮੇਰੇ ਬੱਚੇ ਪੁੱਛਦੇ ਆ ਕਿ ਮੰਮਾ, ਤੁਸੀਂ ਕਿੱਥੇ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ, ਕਿਵੇਂ ਤੁਸੀਂ ਇੰਨਾ ਸੋਹਣਾ ਤਿਆਰ ਹੋਏ ਹੋਏ ਹੋ? ਤੇ ਬੱਚੇ ਕਹਿੰਦੇ, ਫਿਰ ਉਹਨਾਂ ਨੂੰ ਸਮਝਾਇਆ ਗਿਆ ਕਿ ਬੱਚੋ, ਤੀਜ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ, ਉਹ ਅੱਜ ਦੇ ਦਿਨ ਹੀ ਹੈ ਤੇ ਅਸੀਂ ਪੂਰਾ ਮਤਲਬ ਸੋਹਣੇ ਸੋਹਣੇ ਕੱਪੜੇ ਪਾ ਕੇ, ਟਿੱਕਾ ਲਾ ਕੇ ਤੇ ਬੋਲੀਆਂ ਪਾਈਆਂ। ਅੱਜ ਇਵੈਂਟ ਦੇ ਵਿੱਚ ਅਸੀਂ ਬਹੁਤ ਇੰਜੋਏ ਕੀਤਾ, ਮਜ਼ਾ ਕੀਤਾ ਤੇ ਬਹੁਤ ਸਾਰੀਆਂ ਗੇਮਸ ਵੀ ਪਲੇ ਕੀਤੀਆਂ। ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਚਰਖਾ ਕੱਤਣਾ ਕੀ ਹੁੰਦਾ ਹੈ, ਬੋਲੀਆਂ ਪਾਉਣਾ ਕੀ ਹੁੰਦਾ ਹੈ ਤੇ ਇਸ ਤਰ੍ਹਾਂ ਅਸੀਂ ਬਹੁਤ ਸਾਰਾ ਅੱਜ ਇੰਜੋਏ ਕੀਤਾ, ਜਿਹੜਾ ਕਿ ਅਨੂ ਦੀਦੀ ਦੇ ਨਾਲ ਦੁਆਰਾ ਕਰਾਇਆ ਗਿਆ ਸੀ।
एक साथ नए जमाना सीखा। Wish you all happy Teej.
ਤੀਆਂ ਦਾ ਮੌਕਾ ਚੱਲ ਰਿਹਾ, ਰੌਣਕਾਂ ਲੱਗੀਆਂ ਹੋਈਆਂ ਨੇ, ਇੱਕ ਬੋਲੀ ਹੋ ਜੇ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਓਏ ਬੱਲੇ ਬੱਲੇ।